ਇਹ ਤੇ ਇਹਦਾ ਮਤਲਬ ਕਿ Corona ਤੋਂ ਵੀ ਕਈ ਗੁਣਾ ਵੱਧ ਖਤਰਨਾਕ ਹੈ।
ਇਹ ਤਾਂ ਕਹਿਰ ਹੈ। ਡੈਥ ਰੇਟ ਬਹੁਤ ਜ਼ਿਆਦਾ ਹੈ।
ਹੂੰ
ਡਬਲਯੂ ਐਚ ਓ ਦੇ ਮੁਤਾਬਕ ਪੰਜਾਹ ਪਰਸੈਂਟ ਤੋਂ ਲੈ ਕੇ ਪਝੱਤਰ ਪਰਸੈਂਟ ਤੱਕ ਹੈ ਡੈਥ ਰੇਟ।
ਡੈਥ ਰੇਟ। ਓ ਹੋ ਹੋ,
ਮਤਲਬ ਅਗਰ ਸੌ ਬੰਦੇ ਨੂੰ ਹੋਈ ਆ ਤੇ ਪੰਜਾਹ ਤੋਂ ਲੈ ਕੇ ਪਝੱਤਰ ਮਰ ਜਾਣੇ ਆ। ਕੋਮਾ ਚਲਾ ਜਾਏਗਾ ਬੰਦਾ, ਕੋਮਾ ਚਲਾ ਜਾਏਗਾ, ਉਸ ਤੋਂ ਬਾਅਦ ਮਰ ਜਾਏਗਾ।
ਕੁਦਰਤ ਕੀ ਸੁਨੇਹਾ ਦੇਣਾ ਚਾਹੁੰਦੀ, ਕੀ ਕਹਿਣਾ ਕੀ ਚਾਹੁੰਦੀ ਹੈ ਕੁਦਰਤ?
ਡਬਲਯੂ ਐਚ ਓ ਨਾਂ ਦੀ ਇੱਕ ਮਨਹੂਸ ਸੰਸਥਾ ਹੈ, ਉਹ ਇੱਕ ਨੈਸ ਸੰਸਥਾ ਹੈ, ਹੂੰ ਬਦਸ਼ਗਨੀ ਸੰਸਥਾ ਹੈ। ਉਹਦਾ ਹਿੰਦੁਸਤਾਨ 'ਚ ਏਜੰਟ ਬੈਠਾ ਆਈ ਸੀ ਐਮ ਆਰ। ਸਰਕਾਰਾਂ ਤੇ ਡਬਲਯੂ ਐਚ ਓ ਚਾਹੁੰਦੇ ਹੀ ਨਹੀਂ ਦਵਾਈਆਂ ਦੀਆਂ ਖੋਜਾਂ ਹੋਣ। ਪੈਨਸਲੀਨ ਦੀ ਖੋਜ ਤੋਂ ਬਾਅਦ ਸਭ ਤੋਂ ਵੱਡੀ ਬਰਾਡ ਸਪੈਕਟਰਮ ਐਂਟੀਵਾਇਰਲ ਡਰੱਗ ਦੀ ਖੋਜ ਇੱਥੇ ਹੁੰਦੀ ਹੈ, ਉਹਦੇ ਸਬੂਤ ਇੱਥੇ ਨੇ ਸਾਡੇ ਕੋਲ ਪਏ ਨੇ। ਹੂੰ ਔਰ ਉਹ ਆਰ ਐਨ ਏ ਵਾਇਰਸ ਤੇ ਵੀ ਕੰਮ ਕਰ ਰਹੀ ਹੈ, ਡੀ ਐਨ ਏ ਵਾਇਰਸ ਤੇ ਵੀ ਕੰਮ ਕਰ ਰਹੀ ਹੈ। Punjab ਗਵਰਨਮੈਂਟ ਨੇ ਉਹਨੂੰ ਆਯੁਰਵੈਦਿਕ ਦਵਾਈ ਦੇ ਤੌਰ ਤੇ ਮਾਨਤਾ ਦੇ ਦਿੱਤੀ ਹੋਈ ਹੈ, ਐਲਪ੍ਰੋਸੋਕਸਮ ਦਵਾਈ। ਉਹ ਦਵਾਈ ਨੂੰ ਰੋਕਣ ਵਾਸਤੇ ਡਬਲਯੂ ਐਚ ਓ ਖੜਾ। ਜਨਤਾ ਦੇ ਸਾਹਮਣੇ ਜਦੋਂ ਇਹੋ ਜਿਹੀਆਂ ਸੱਚਾਈਆਂ ਜਾਣਗੀਆਂ, ਜਨਤਾ ਨੂੰ ਪਤਾ ਚੱਲੇਗਾ ਕਿ ਸਾਡੀਆਂ ਸਰਕਾਰਾਂ ਕਿੰਨੀਆਂ ਗਿਰੀਆਂ ਹੋਈਆਂ। ਮੈਂ ਕਹਿੰਦਾ ਕਿ ਚਲੋ ਹੁਣ ਸ਼ਬਦ ਕੋਈ ਵੱਡੇ ਨਿਕਲਣ ਲੱਗੇ ਸੀ ਮੂੰਹੋਂ, ਇਹਨਾਂ ਨੂੰ ਇਹਨਾਂ ਨਾਲ ਹੋਣੀ ਇਦਾਂ ਹੀ ਚਾਹੀਦੀ।
ਲਓ ਜੀ ਮਿੱਤਰੋ, S M Z news 'ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਵਰਿੰਦਰ। ਦੋਸਤੋ, Corona ਵਾਇਰਸ ਦੇ ਭੈ ਤੋਂ ਅਜੇ ਉੱਭਰਿਆਂ ਨੂੰ ਸਾਨੂੰ ਜ਼ਿਆਦਾ ਸਮਾਂ ਨਹੀਂ ਹੋਇਆ ਕਿ ਇੱਕ ਹੋਰ ਵਾਇਰਸ ਨੇ ਅੱਖਾਂ ਵਿਖਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਇਸ ਵਾਇਰਸ ਦੇ ਕਰਕੇ ਦੋ ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਕੁਝ ਇਸ ਤੋਂ ਇਨਫੈਕਟਡ ਹੋ ਚੁੱਕੇ ਨੇ। ਇਸ ਬਾਰੇ ਗੱਲਬਾਤ ਕਰਨ ਦੇ ਲਈ ਅੱਜ ਸਾਡੇ ਨਾਲ ਮੌਜੂਦ ਨੇ ਮਸ਼ਹੂਰ ਦਵਾ ਵਿਗਿਆਨੀ ਡਾਕਟਰ ਬਲਵਿੰਦਰ ਸਿੰਘ ਔਲਖ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ S M Z news 'ਚ ਤੁਹਾਡਾ।
ਧੰਨਵਾਦ।
ਜੀ ਡਾਕਟਰ ਸਾਹਿਬ, ਬੜੀਆਂ ਨਾ ਡਰਾਉਣੀਆਂ ਖਬਰਾਂ ਆ ਰਹੀਆਂ ਨੇ। ਅਜੇ ਤੁਹਾਨੂੰ ਵੀ ਪਤਾ ਹੀ ਹੈ, ਥੋੜਾ ਹੀ ਸਮਾਂ ਹੋਇਆ ਆਪਾਂ ਨੂੰ ਸਭਨਾਂ ਨੂੰ Corona ਵਾਇਰਸ ਦੇ ਡਰ ਤੋਂ ਉੱਭਰਿਆਂ ਨੂੰ, ਹੈ ਨਾ। ਬੜੀ ਅਸੀਂ ਮਾਹੌਲ ਦੇਖਿਆ, ਬੜੇ ਜੀ ਉਹ ਕੈਂਟੋਨਮੈਂਟ ਜ਼ੋਨ ਬਣੇ ਬਣਦੇ ਰਹੇ ਹੈ, ਬੜੇ ਲੋਕਡਾਊਨ ਲੱਗਦੇ ਰਹੇ ਹੈ, ਬੜਾ ਡਰ ਦਾ ਮਾਹੌਲ ਸੀ ਲੋਕਾਂ ਦੀਆਂ ਵਿਚਾਰਿਆਂ ਨੇ, ਕਈਆਂ ਦੇ ਜਿਹੜੇ ਕਾਰੋਬਾਰ ਬੰਦ ਹੋ ਗਏ, ਨੌਕਰੀਆਂ ਚਲੀ ਗਈਆਂ। ਤੇ ਹੁਣ ਜੋ ਖਬਰਾਂ ਆ ਰਹੀਆਂ, ਇੱਕ ਹੋਰ ਵਾਇਰਸ ਨੇ ਅੱਖਾਂ ਵਿਖਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ, ਬੜਾ ਡਰ ਦਾ ਮਾਹੌਲ ਬਣਿਆ। ਉਹ ਜੀ ਕੇਰਲਾ ਦੇ ਇੱਕ ਕੋਝੀਕੋਡ ਦੇ ਜ਼ਿਲ੍ਹੇ ਦੇ ਵਿੱਚ ਦੋ ਲੋਕਾਂ ਦੀ ਜਿਹੜੀ ਆ ਮੌਤ ਹੋ ਚੁੱਕੀ ਹੈ ਤੇ ਉੱਥੇ ਵੀ ਹਾਹਾਕਾਰ ਮਚੀ ਹੈ। ਕੋਝੀਕੋਡ ਦੇ ਜਿਹੜੇ ਸੱਤ ਗ੍ਰਾਮ ਪੰਚਾਇਤਾਂ ਨੇ ਉੱਥੇ ਕੰਟੋਨਮੈਂਟ ਕੈਂਟੋਨਮੈਂਟ ਜ਼ੋਨ ਜਿਹੜਾ ਘੋਸ਼ਿਤ ਕਰ ਦਿੱਤਾ ਗਿਆ, ਐਲਾਨ ਕਰ ਦਿੱਤਾ ਗਿਆ। ਕੀ ਕਹਿਣਾ ਤੁਹਾਡਾ?
ਇਹ ਇਕੱਲੇ ਕੋਝੀਕੋਡ ਜ਼ਿਲ੍ਹੇ ਵਿੱਚ ਹੀ ਨਹੀਂ ਹੋਇਆ ਇਹ ਚਾਰ ਜ਼ਿਲ੍ਹਿਆਂ ਦੇ ਵਿੱਚ ਕੇਸਸ ਆਏ ਨੇ।
ਜੀ, ਜੀ।
ਇੱਕ ਹੈਗਾ ਮਲਾਪੁਰਮ, ਇੱਕ ਹੈਗਾ ਵਾਇਨਾਡ ਜਿੱਥੋਂ ਰਾਹੁਲ ਗਾਂਧੀ ਵੀ ਐਮਪੀ ਨੇ ਇਸ ਸਮੇਂ, ਇੱਕ ਹੈਗਾ ਕਨੂਰ, ਬਹੁਤ ਹੀ ਖੂਬਸੂਰਤ ਜਗ੍ਹਾ, ਦੂਜਾ ਹੈਗਾ ਕੋਝੀਕੋਡ।
ਹੂੰ ਹੂੰ ਜੀ।
ਕੋਝੀਕੋਡ ਦੇ ਕੋਲੇ ਇੱਕ ਪਿੰਡ ਹੈ ਮਾਰੂਤਨ ਕਾਰਾ।
ਜੀ, ਹੂੰ
ਮਾਰੂਤਨ ਕਾਰਾ ਦੇ ਵਿੱਚ ਇੱਕ ਛੋਟਾ ਕਿਸਾਨ, ਤੇ ਉਹਨੂੰ ਹੋਇਆ, ਤੇ ਫਿਰ ਉਹਦੀ ਬੇਟੀ ਨੂੰ ਹੋਇਆ, ਫਿਰ ਉਹਦੇ ਜੀਜੇ ਨੂੰ ਹੋਇਆ।
ਹੂੰ ਹੂੰ ਹੂੰ
ਉਹ ਬੰਦਾ ਤਾਂ ਮਰ ਚੁੱਕਾ, ਉਹਦੀ ਬੇਟੀ ਹਸਪੀਟਲ 'ਚ ਹੈ, ਉਹਦਾ ਜੀਜਾ ਹਸਪੀਟਲ 'ਚ ਹੈ।
ਹੂੰ ਹੂੰ
ਉੱਥੇ ਜਾ ਕੇ ਜਿਹੜੇ ਬੰਦੇ ਨੇ ਸਭ ਤੋਂ ਪਹਿਲਾਂ ਉਹਨੂੰ ਟੱਚ ਕੀਤਾ, ਉਹਦੀ ਵੀ ਮੌਤ ਹੋ ਚੁੱਕੀ ਹੈ। ਇਹ ਦੋ ਮੌਤਾਂ ਕੋਝੀਕੋਡ 'ਚ ਹੋਈਆਂ ਨੇ।
ਹੂੰ
ਉਸ ਤੋਂ ਬਾਅਦ ਜੋ ਇਹਦੇ ਮਤਲਬ ਇਹਦੇ ਨਾਲ ਐਮਰਜੈਂਸੀ ਜੁੜੀ ਹੋਈ ਹੈ, ਜਿਹਦੇ ਕਰਕੇ ਸਰਕਾਰ ਬਹੁਤ ਜ਼ਿਆਦਾ ਹਰਕਤ ਵਿੱਚ ਆਈ ਹੈ। ਔਰ ਉੱਥੇ ਜਿਹੜੀ ਹੈਲਥ ਮਿਨਿਸਟਰ ਹੈ ਵੀਨਾ ਜਾਰਜ, ਵੀਨਾ ਜਾਰਜ ਦੀ ਰੈਪੂਟੇਸ਼ਨ ਬਹੁਤ ਅੱਛੀ ਹੈ, she is a very good administrator.
ਹੂੰ ਹੂੰ
ਉਹਨਾਂ ਦੀ ਨੈਸ਼ਨਲ ਨਹੀਂ ਇੰਟਰਨੈਸ਼ਨਲ ਲੈਵਲ ਤੇ ਉਹਨਾਂ ਨੂੰ ਸਰਾਹਿਆ ਜਾਂਦਾ ਕਿ ਉਹ ਹੈਲਥ ਐਮਰਜੈਂਸੀ ਨੂੰ ਬੜੇ ਅੱਛੇ ਮੈਨੇਜ ਕਰਦੀ ਹੁੰਦੀ ਹੈ।
ਹੂੰ ਜੀ।
ਉਹਦੇ ਬਾਵਜੂਦ ਇਹ ਕੇਰਲਾ 'ਚ ਹਾਲਤ ਹੈ ਤੇ ਜੇ ਕਿਤੇ ਉੱਥੋਂ ਸਪਿਲ ਕਰਕੇ ਇਹ ਦੂਜੇ ਸਟੇਟਾਂ 'ਚ ਚਲਾ ਗਿਆ, ਕਰਨਾਟਕਾ ਦੇ ਵਿੱਚ, ਗੋਆ ਦੇ ਵਿੱਚ, ਤਾਮਿਲਨਾਡੂ ਦੇ ਵਿੱਚ, ਜਾਂ ਇੱਧਰ ਆ ਗਿਆ ਨਾਰਥ ਦੇ ਵਿੱਚ, ਤੇ ਸਾਡੇ ਹੁਣ ਤੁਹਾਨੂੰ ਪਤਾ ਹੀ ਹੈ ਕਿ ਬਿਹਾਰ ਹੈ, ਯੂਪੀ ਹੈ, ਇੱਥੇ ਤਾਂ ਰੱਬ ਹੀ ਰਾਖਾ ਹੈ।
ਜੀ। ਜੀ।
ਤੇ ਇਸ ਕਰਕੇ ਉੱਥੇ ਹੀ ਕੰਟੇਨ ਹੋ ਜਾਏ ਤਾਂ ਚੰਗਾ।
ਇਹ ਦੱਸਿਆ ਜਾ ਰਿਹਾ ਵੀ ਇਹ ਵੀ ਜਿਹੜਾ ਵਾਇਰਸ ਹੈ, ਇਹ ਵੀ ਚਮਗਿੱਦੜ ਤੋਂ ਫੈਲਦਾ।
ਹਾਂ, ਇਹ ਦੱਸਿਆ ਤਾਂ ਇਹੋ ਹੀ ਗਿਆ।
ਹੂੰ
ਉੱਨੀ ਸੌ ਨੜਿਨਵੇਂ ਦੇ ਵਿੱਚ ਇਹਦੇ ਪਹਿਲੇ ਕੇਸਿਸ ਆਏ ਸੀ ਸਿੰਗਾਪੁਰ ਦੇ ਵਿੱਚ ਔਰ ਮਲੇਸ਼ੀਆ ਦੇ ਵਿੱਚ ਉੱਨੀ ਸੌ ਨੜਿਨਵੇਂ ਉੱਨੀ ਸੌ ਨੜਿਨਵੇਂ ਤੇ ਉਹ ਕੇਸਿਸ ਆਏ ਸੀਗੇ।
ਹੂੰ ਅਠਾਨਵੇਂ ਚ ਸ਼ਾਇਦ। ਜੀ ਜੀ।
ਤੇ ਉਦੋਂ ਇਹ ਦੱਸਿਆ ਗਿਆ ਸੀ ਕਿ ਕਿਉਂਕਿ ਜ਼ੂਨੋਟਿਕ ਡਿਜੀਜ਼, ਜ਼ੂਨੋਟਿਕ ਮੀਨਸ ਜਾਨਵਰਾਂ ਤੋਂ ਬੰਦਿਆਂ 'ਚ ਆਉਂਦਾ ਹੈ।
ਜੀ।
ਤੇ ਸਿੰਗਾਪੁਰ ਦੇ ਵਿੱਚ ਦਸ ਲੱਖ ਸੂਅਰ ਮਾਰ ਦਿੱਤੇ ਗਏ ਸੀ, ਦਸ ਲੱਖ ਸੂਅਰ ਉੱਥੇ ਕਤਲ ਕਰ ਦਿੱਤੇ ਗਏ, ਮਾਰ ਦਿੱਤੇ ਗਏ ਸੀ। ਔਰ ਡਬਲਯੂ ਐਚ ਓ ਦੇ ਨਿਯਮਾਂ ਦੇ ਮੁਤਾਬਕ ਜਦੋਂ ਕਿਸੇ ਜਾਨਵਰ ਨੂੰ ਮਾਰਿਆ ਜਾਂਦਾ, ਇਹੋ ਜਿਹੇ ਨੂੰ ਜਿਹਨੂੰ ਨਿਪਾ ਵਾਇਰਸ ਹੈ, ਤੇ ਉਹਨੂੰ ਬਹੁਤ ਗਹਿਰਾ ਦੱਬਿਆ ਜਾਂਦਾ ਜਾਂ ਉਹਨੂੰ ਬੁਰੀ ਤਰ੍ਹਾਂ ਜਲਾ ਦਿੱਤਾ ਜਾਂਦਾ।
ਅੱਛਾ। ਅੱਛਾ। ਅੱਛਾ, ਇਹ ਇਹ ਡਾਕਟਰ ਸਾਹਿਬ, ਇੱਥੇ ਮੈਂ ਤੁਹਾਨੂੰ ਰੋਕ ਕੇ ਇੱਕ ਚੀਜ਼ ਪੁੱਛਣੀ ਹੈ।
ਇਹ ਇਹ ਪ੍ਰੋਟੋਕਾਲ ਹੈ ਇੰਟਰਨੈਸ਼ਨਲ।
ਜਦੋਂ ਕਰੋਨਾ ਵਾਇਰਸ ਸੀ, ਉਹ ਤੋਂ ਮੈਨ ਟੂ ਮੈਨ ਹੀ ਹੁੰਦਾ ਸੀ, ਉਹ ਮਤਲਬ ਮੈਨ ਟੂ ਕਿਸੇ ਐਨੀਮਲ ਨੂੰ ਸੁਣਿਆ ਨਹੀਂ ਮੈਂ।
ਹੂੰ ਹੂੰ
ਇਹ ਜਿਹੜਾ ਹੈਗਾ, ਇਹ ਜਾਨਵਰਾਂ ਨੂੰ ਵੀ ਹੁੰਦਾ ਸੀ, ਜਿਸ ਢੰਗ ਨਾਲ ਤੁਸੀਂ ਕਿਹਾ ਸੀ ਵੀ ਇੰਨੇ ਹਜ਼ਾਰ ਸੂਰ ਮਾਰ ਦਿੱਤੇ ਸੀ।
ਹੂੰ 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 ਹਾਂ, ਦਸ ਲੱਖ ਸੂਅਰ ਸਿੰਗਾਪੁਰ ਚ ਮਾਰ ਦਿੱਤੇ ਗਏ ਸੀ ਉੱਨੀ ਸੌ ਨੜਿਨਵੇਂ ਦੇ ਵਿੱਚ।
ਜੀ ਜੀ।
ਹਾਂ, ਤੇ ਹਾਂ, ਇਹ ਸਟੈਂਡਰਡ ਪ੍ਰੋਟੋਕਾਲ ਡਬਲਯੂ ਐਚ ਓ ਨੇ ਬਣਾ ਦਿੱਤਾ ਹੁਣ ਕਿ ਉਹ ਮਾਰਨਾ ਹੀ ਮਾਰਨਾ ਜਾਨਵਰ ਨੂੰ ਔਰ ਬਹੁਤ ਗਹਿਰਾ ਦੱਬਣਾ।
ਇਹਦਾ ਮਤਲਬ ਇਹ ਜ਼ਿਆਦਾ ਖਤਰਨਾਕ ਹੈ। ਹਾਂ ਹਾਂ
ਹੂੰ ਤੇ ਦੂਜਾ ਇਹ ਹੈਗਾ ਕਿ ਚਮਗਿੱਦੜਾਂ ਤੋਂ ਮੰਨਿਆ ਗਿਆ, ਔਰ ਜਿਹੜਾ ਫਰੂਟ ਬੈਟ ਹੈ, ਜਿਹਨੂੰ ਫੌਕਸ, ਫਲਾਈਂਗ ਫੌਕਸ ਵੀ ਬੋਲਦੇ ਆ, ਹੂੰ ਤੇ ਉਹਦੇ ਤੋਂ ਇਹ ਮੰਨਿਆ ਗਿਆ ਕਿ ਫੈਲਿਆ।
ਫਰੂਟ ਬੈਟ ਜੀ। ਹੂੰ ਜੀ।
ਹੁਣ ਜਿਹੜਾ ਮਾਰਤਨਕਾਰਾ ਪਿੰਡ ਹੈ ਕੋਝੀਕੋਡ ਜ਼ਿਲ੍ਹੇ ਦੇ ਵਿੱਚ, ਉਹਦੇ ਤੋਂ ਉਹਦੇ ਲਾਗੇ ਤਿੰਨ ਸੌ ਏਕੜ ਦਾ ਜੰਗਲ ਹੈ, ਤੇ ਜੰਗਲ ਦੇ ਵਿੱਚ ਤਾਂ ਪਤਾ ਨਹੀਂ ਕਿੰਨੇ ਕੁ ਪੰਛੀ ਹੁੰਦੇ ਆ ਤੇ ਬੈਟ ਵੀ ਹੋਣਗੇ।
ਹਾਂ ਹੂੰ ਹੂੰ
ਹੂੰ ਤੇ ਹੁਣ ਇਹ ਅਜੇ ਤੱਕ ਸਾਨੂੰ ਪਤਾ ਨਹੀਂ ਚੱਲ ਰਿਹਾ ਕਿ ਇਹ ਕਿਵੇਂ ਆਇਆ, ਕਿਉਂਕਿ ਉਹ ਉਹਦੇ ਜਿਹੜਾ ਹੈਗਾ ਫਾਰਮ ਉਹ ਕਿਸਾਨ ਦਾ ਜਿਹੜਾ ਮਰ ਚੁੱਕਾ ਹੈ, ਉਹਦੇ ਵਿੱਚ ਉਹ ਸੂਰ ਤਾਂ ਰੱਖਦਾ ਨਹੀਂ, ਤੇ ਉੱਥੇ ਕਿਵੇਂ ਫੈਲਿਆ?
ਹੂੰ
ਤੇ ਫਿਰ ਇਹ ਹੁੰਦਾ ਵਾ ਕਿ ਹੁੰਦਾ ਕੀ ਹੈ ਕਿ ਜਿੱਦਾਂ ਹੁਣ ਮੰਨ ਲਓ ਉੱਥੇ ਕੋਈ ਅ, ਅਮਰੂਦ ਹੈ ਜਾਂ ਉੱਥੇ ਕੋਈ ਸੇਬ ਹੈ ਜਾਂ ਕੋਈ ਕੋਈ ਵੀ ਫਲ ਹੈਗਾ, ਮੰਨ ਲਓ ਉਹਨੇ ਖਾ ਲਿਆ ਬੈਟ ਨੇ, ਉਹਦਾ ਜਿਹੜਾ ਸਲਾਈਵਾ ਹੈ, ਲਾਰ, ਉਹ ਚਲਾ ਗਿਆ ਉਹਦੇ ਉੱਤੇ।
ਹੂੰ
ਉਹਨੂੰ ਤੁਸੀਂ ਧੋ ਵੀ ਲਓ ਚੰਗੀ ਤਰ੍ਹਾਂ ਤੇ ਉਹ ਬੜਾ ਔਖਾ ਹੁੰਦਾ, ਮਤਲਬ ਉਹ ਅ, ਮਾੜਾ ਜਿਹਾ ਵੀ ਰਹਿ ਗਿਆ ਤੇ ਜੇ ਆ, ਆ, ਜਿਹਨੇ ਉਹਨੂੰ ਖਾਣਾ ਤੇ ਉਹ ਇਸ ਇਨਫੈਕਟਡ ਹੋ ਜਾਣਾ।
ਨਹੀਂ, ਵਾਇਰਸ ਜਿਹੜਾ ਚਲਾ ਗਿਆ ਵਿੱਚ, ਉਹ ਇਨਫੈਕਟਡ ਹੋ ਹੀ ਜਾਣਾ।
ਫਿਰ ਇਹ ਸਲਾਈਵਾ ਦੇ ਵਿੱਚ ਹੈਗਾ ਤੇ ਜਦੋਂ ਅਸੀਂ ਸਾਹ ਲਵਾਂਗੇ ਤੇ ਸਾਡੇ ਸਾਹ ਰਾਹੀਂ ਉਹ ਡ੍ਰੌਪਲੇਟ ਵੀ ਬਣਨਗੇ ਨਾ ਮੁੜ ਕੇ।
ਹੂੰ ਹੂੰ
ਇਸ ਕਰਕੇ ਹਾਲਤ ਇੰਨੀ ਵਧੀਆ ਨਹੀਂ ਹੈਗੀ, ਕਿਉਂਕਿ ਜਦੋਂ ਉੱਨੀ ਸੌ ਅਠਾਰਾਂ ਦੇ ਅ, ਦੋ ਹਜ਼ਾਰ ਅਠਾਰਾਂ ਦੇ ਵਿੱਚ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਦੋਂ ਕੇਰਲਾ 'ਚ ਪਹਿਲੀ ਵਾਰ ਆਇਆ, ਦੇਖੋ ਉਹ ਉੱਨੀ ਸੌ ਅਠਾਨਵੇਂ ਦੀਆਂ, ਉੱਨੀ ਸੌ ਨੜਿਨਵੇਂ ਦੀਆਂ ਗੱਲਾਂ ਹੋਰ ਨੇ, ਕੇਰਲਾ 'ਚ ਪਹਿਲੀ ਵਾਰ ਆਇਆ।
ਹੂੰ ਹਾਂ, ਦੋ ਹਜ਼ਾਰ ਅਠਾਰਾਂ ਚ ਆਇਆ, ਇੱਕੀ ਚ ਵੀ ਆਇਆ ਸ਼ਾਇਦ।
ਹਾਂ, ਇਹ ਚਾਰ ਵਾਰੀ ਆ ਚੁੱਕਾ, ਇਹ ਚੌਥੀ ਵਾਰ, ਇਹ ਹੁਣ ਚੌਥੀ ਵਾਰ ਹੈ ਕੇਰਲਾ ਦੇ ਵਿੱਚ, ਇਹਦੀ ਚੌਥੀ ਦਸਤਕ ਹੈ।
ਅੱਛਾ ਅੱਛਾ।
ਤੇ ਜਦੋਂ ਇਹ ਪਹਿਲੀ ਦਸਤਕ ਹੋਈ ਸੀ ਅਠਾਰਾਂ ਦੇ ਵਿੱਚ, ਤੇ ਉਸ ਸਮੇਂ ਤੇਈ ਬੰਦਿਆਂ ਨੂੰ ਹੋਇਆ ਸੀ ਤੇ ਇੱਕੀ ਮਰ ਗਏ ਸੀ।
ਹੂੰ ਅੱਛਾ।
ਡੈਥ ਰੇਟ ਬਹੁਤ ਜ਼ਿਆਦਾ ਹੈ।
ਹੂੰ
ਡਬਲਯੂ ਐਚ ਓ ਦੇ ਮੁਤਾਬਕ ਪੰਜਾਹ ਪਰਸੈਂਟ ਤੋਂ ਲੈ ਕੇ ਪਝੱਤਰ ਪਰਸੈਂਟ ਤੱਕ ਹੈ ਡੈਥ ਰੇਟ।
ਡੈਥ ਰੇਟ। ਓ ਹੋ ਹੋ,
ਮਤਲਬ ਅਗਰ ਸੌ ਬੰਦੇ ਨੂੰ ਹੋਈ ਆ ਤੇ ਪੰਜਾਹ ਤੋਂ ਲੈ ਕੇ ਪਝੱਤਰ ਮਰ ਜਾਣੇ ਆ।
ਇਹ ਤੇ ਇਹਦਾ ਮਤਲਬ ਕਿ Corona ਤੋਂ ਵੀ ਕਈ ਗੁਣਾ ਵੱਧ ਖਤਰਨਾਕ ਹੈ।
ਇਹ ਤਾਂ ਕਹਿਰ ਹੈ। ਜਿੱਦਾਂ ਉਹ ਸਪੈਨਿਸ਼ ਫਲੂ ਆਇਆ ਸੀ ਨਾ ਇੱਕ ਜ਼ਮਾਨੇ ਦੇ ਵਿੱਚ, ਵੀ ਅੱਜ ਹੁੰਦਾ ਸੀ ਤੇ ਚੌਵੀਆਂ ਘੰਟਿਆਂ 'ਚ ਬੰਦਾ ਮਰ ਚੁੱਕਾ ਹੁੰਦਾ ਸੀ, ਨਹੀਂ ਤੇ ਅਠਤਾਲੀਆਂ ਘੰਟਿਆਂ 'ਚ ਤਾਂ ਪੱਕਾ ਹੀ ਮਰ ਚੁੱਕਾ ਹੁੰਦਾ।
ਹੂੰ ਹੂੰ ਹੂੰ
ਜਿਹਨੂੰ ਅਸੀਂ ਉਹ ਬੋਲਦੇ ਹਾਂ ਕਿ ਕੱਤੇ ਦੀ ਬਿਮਾਰੀ ਪਈ ਸੀ, ਉੱਨੀ ਸੌ ਅਠਾਰਾਂ 'ਚ ਹੀ ਪਈ ਸੀ ਉਹ ਵੀ।
ਹੂੰ ਜੀ।
ਹੂੰ ਤੇ ਉਹ ਕਹਿਣ ਦਾ ਮਤਲਬ ਕਿ ਇਹਦਾ ਡੈਥ ਰੇਟ ਉਹਦੇ ਵਰਗਾ ਹੈ, ਡੈਥ ਰੇਟ ਬਹੁਤ ਜ਼ਿਆਦਾ ਇਹਦਾ। ਇਸੇ ਕਰਕੇ ਐਮਰਜੈਂਸੀ ਹੈ, ਬੜੀ ਵੱਡੀ ਚੀਜ਼ ਹੈ ਤੇ ਖਤਰੇ ਦੀ ਗੱਲ ਤਾਂ ਹੈਗੀ ਹੈ।
ਹੂੰ ਜੀ। ਸੋ ਇਹ ਦੱਸਿਆ ਜਾ ਰਿਹਾ ਕਿ ਇਹ ਜਿਹੜਾ ਸਟ੍ਰੇਨ ਹੈ ਇਹ ਬੰਗਲਾਦੇਸ਼ ਦਾ ਵੇਰੀਐਂਟ ਹੈ, ਤੇ ਜੇ ਕਿਸ ਢੰਗ ਨਾਲ ਇਹ ਸਭ ਚੀਜ਼ਾਂ 'ਚ ਫੈਲੀਆਂ ਨੇ?
ਹੂੰ ਹੂੰ ਇਹ ਪੈਰਾਮਿਕਸੋ ਵਾਇਰਸ ਹੈ, ਹੈਂਡਰਾ ਵਾਇਰਸ ਦੇ ਨਾਲ ਵੀ ਇਹ ਜੁੜਿਆ ਹੋਇਆ।
ਹੂੰ ਹੂੰ ਜੀ
ਬੇਸਿਕਲੀ ਆਰਐਨਏ ਵਾਇਰਸ, ਆਰਐਨਏ ਵਾਇਰਸ ਦੇ ਸਿੰਗਲ ਸਟ੍ਰੈਂਡ। ਆਪਣਾ Corona ਵੀ ਆਰਐਨਏ ਵਾਇਰਸ ਸੀ, ਸਿੰਗਲ ਸਟ੍ਰੈਂਡ ਸੀ।
ਜੀ ਜੀ ਜੀ
ਇਹ ਆਪਣਾ ਇਨਫਲੂਐਂਜਾ ਵਾਇਰਸ ਵੀ single strand R N A virus, even AIDS ਦਾ ਵਾਇਰਸ ਵੀ ਸਿੰਗਲ ਸਟ੍ਰੈਂਡ ਆਰਐਨਏ ਵਾਇਰਸ ਹੁੰਦਾ।
ਜੀ ਜੀ
ਤੇ ਇਹ ਕਰਕੇ ਇਹਦੀ ਜਿਹੜੀ ਡੈਥ ਰੇਟ ਕਰਕੇ ਹੀ ਜ਼ਿਆਦਾ ਅਲਾਰਮਿੰਗ ਹੈ। ਦੂਜਾ ਸਿੰਪਟਮ ਜਿਹੜੇ ਹੈਗੇ ਆ, ਸਿੰਪਟਮ ਵੀ Corona ਵਾਲੇ ਹੀ ਹੈ, ਜ਼ੁਕਾਮ, ਸਰਦੀ, ਫਲੂ, ਸਾਰਾ ਕੁਛ ਇਹਦੇ ਨਾਲ ਹੋ ਰਿਹਾ।
ਜੀ ਜੀ ਜੀ
ਇਹਦੇ 'ਚ ਖਤਰਾ ਕੀ ਹੁੰਦਾ ਕਿ ਐਨਸੈਫੈਲਾਈਟਿਸ ਹੋ ਜਾਂਦੀ, ਯਾਨੀ ਕਿ ਦਿਮਾਗ ਦੇ ਅੰਦਰ ਸਵੈਲਿੰਗ ਆ ਜਾਂਦੀ ਹੈ। ਹੁਣ ਦਿਮਾਗ ਇੱਕ ਜਿਹੜਾ ਹੈ, ਦਿਮਾਗ ਦਿਮਾਗ ਦੀ ਖੋਪੜੀ ਹੈ, ਖੋਪੜੀ ਤਾਂ ਇੱਕ ਕੰਧ ਹੈ।
ਜੀ।
ਹੁਣ ਜਦੋਂ ਦਿਮਾਗ ਸੁੱਜੇਗਾ, ਉਹ ਜਗ੍ਹਾ ਤੇ ਹੈ ਨਹੀਂ ਉੱਥੇ, ਜਦੋਂ ਸੁੱਜੇਗਾ ਤੇ ਉਹਦੇ ਅੰਦਰ ਇੰਟਰਨਲ ਬ੍ਰੇਕਡਾਊਨ ਹੋ ਜਾਏਗਾ, ਹੈਮਰੇਜਿਕ ਬ੍ਰੇਕਡਾਊਨ ਹੋ ਜਾਏਗਾ ਤੇ ਬੰਦੇ ਦੀ ਮੌਤ ਹੋ ਜਾਏਗੀ, ਕੋਮਾ ਚਲਾ ਜਾਏਗਾ ਬੰਦਾ, ਕੋਮਾ ਚਲਾ ਜਾਏਗਾ, ਉਸ ਤੋਂ ਬਾਅਦ ਮਰ ਜਾਏਗਾ। ਤੇ ਇਹ ਮੌਤਾਂ ਤਾਂ ਹੋ ਰਹੀਆਂ ਐਨਸੈਫੈਲਾਈਟਿਸ ਕਰਕੇ ਹੋ ਰਹੀਆਂ, ਦਿਮਾਗ ਦੀ ਸਵੈਲਿੰਗ ਕਰਕੇ ਮੌਤਾਂ ਹੋ ਰਹੀਆਂ।
ਇਹ ਕਹਿੰਦੇ ਨੇ ਵੀ ਇਹ ਨਿਪਾਹ ਵਾਇਰਸ ਜਿਹੜਾ ਹੈ ਇਹ ਮਲੇਸ਼ੀਆ ਦਾ ਪਿੰਡ ਹੈਗਾ ਕੋਈ ਸੰਘੋਈ ਨਿਪਾਹ, ਉਹਦੇ ਨਾਂ ਤੇ ਜਿਹੜਾ ਨਿਪਾਹ ਵਾਇਰਸ ਜਿਹੜਾ ਇਹਦਾ ਨਾਂ ਰੱਖਿਆ ਗਿਆ ਵਾਇਰਸ ਸੰਘੋਈ ਨਿਪਾਹ।
ਹੂੰ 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 ਸੰਗੋਈ, ਸੰਗੋਈ ਪਿੰਡ, ਉਹਦੇ ਕਰਕੇ ਹੀ ਸੰਗੋਈ ਬੋਲਦੇ ਆ, ਸੰਗੋਈ, ਇਹਦਾ ਨਾਮ ਹੀ ਸੰਗੋਈ ਨਿਪਾ।
ਹਾਂ ਹਾਂ ਜੀ ਜੀ।
ਹਾਂ ਹਾਂ
ਤੇ ਇਹ ਜਿਸ ਢੰਗ ਨਾਲ ਇਹ ਚੀਜ਼ਾਂ ਫੈਲੀਆਂ, ਅੱਛਾ ਪ੍ਰੋਫੈਸਰ ਸਾਹਿਬ, ਡਾਕਟਰ ਸਾਹਿਬ, ਤੁਸੀਂ ਖੋਜਬੀਨ ਕਰਦੇ ਰਹਿੰਦੇ ਹੋ, ਹੈਨਾ?
ਹੂੰ। ਹੂੰ।
ਹੁਣ ਦੇਖੋ, ਜਿਸ ਢੰਗ ਨਾਲ ਇਹ ਚੀਜ਼ਾਂ ਹੋ ਰਹੀਆਂ ਨੇ, ਪਹਿਲਾਂ ਇਹ ਕਰੋਨਾ ਵਾਇਰਸ ਆਇਆ, ਹੁਣ ਇਹ ਨਿਪਾਹ ਵਾਇਰਸ ਹੈ, ਇਹਦੀ ਦਹਿਸ਼ਤ ਵੇਖਣ ਨੂੰ ਮਿਲਦੀ ਜਿਸ ਢੰਗ ਨਾਲ ਤੁਸੀਂ ਵੀ ਦੱਸ ਰਹੇ ਹੋ ਤੇ ਖਬਰਾਂ ਦਾ ਬੜਾ ਖਤਰਨਾਕ ਹੈ।
ਹੂੰ। ਹੂੰ। ਹੂੰ।
ਕੁਦਰਤ ਕੀ ਸੁਨੇਹਾ ਦੇਣਾ ਚਾਹੁੰਦੀ, ਕੀ ਕਹਿਣਾ ਕੀ ਚਾਹੁੰਦੀ ਹੈ ਕੁਦਰਤ, ਜੋ ਇਸ ਢੰਗ ਨਾਲ ਕੁਦਰਤੀ ਕਹਿਰ ਜਿਹੜੇ ਆ ਵਾਪਰ ਰਹੇ ਨੇ?
ਇਹਦੇ ਵਿੱਚ ਦੋ ਨੁਕਤੇ ਆ, ਮੈਂ ਤੁਹਾਨੂੰ ਦੱਸਾਂਗਾ। ਪਹਿਲੇ ਨੁਕਤੇ ਤੇ ਆ ਜਾਂਦੇ।
ਹੂੰ।
ਪਹਿਲਾ ਨੁਕਤਾ ਤੇ ਇਹ ਹੈ ਕਿ ਆਦਮੀ ਹੀ ਜ਼ਿੰਮੇਦਾਰ ਹੈ।
ਹੂੰ।
ਆਦਮੀ ਨੇ ਕੀ ਕੀਤਾ ਹੈ ਕਿ ਇੱਕ ਤੇ ਪੋਲੂਸ਼ਨ ਲੈਵਲ ਤੁਸੀਂ ਦੇਖ ਹੀ ਰਹੇ ਹੋ ਕਿੰਨੇ ਕੁ ਵਧੇ ਹੋਏ ਆ।
ਹੂੰ।
ਦੂਜਾ, ਜਿਹੜੇ ਸਾਡੀਆਂ ਐਗਰੀਕਲਚਰ ਯੂਨੀਵਰਸਿਟੀਆਂ ਖੁੱਲੀਆਂ ਔਰ ਗੰਦ ਪਿਆ। ਐਗਰੀਕਲਚਰ ਯੂਨੀਵਰਸਿਟੀ ਨੂੰ ਮੈਂ ਗੰਦ ਯੂਨੀਵਰਸਿਟੀਆਂ ਬੋਲਦਾ ਹਾਂ। ਇਹਨਾਂ ਨੇ ਕੀ ਕੀਤਾ ਕਿ ਜਿਹੜੀ ਕੈਮੀਕਲ ਫਾਰਮਿੰਗ ਕਰਾਈ, ਹੁਣ ਜ਼ਹਿਰਾਂ ਦੀ ਖੇਤੀ ਕਰਾਈ, ਹੁਣ ਇਹ ਨਵੀਂ ਖੇਤੀ ਆ ਗਈ, ਜੈਨੇਟਿਕ ਮੋਡੀਫਾਈਡ ਫਸਲਾਂ ਆ ਗਈਆਂ।
ਹੂੰ। ਹੂੰ। ਹੂੰ।
ਸਾਡੇ ਡੀਐਨਏ ਨਾਲ ਖੇਡ ਛੇੜਛਾੜ ਹੋਈ।
ਹੂੰ।
ਡੀਐਨਏ ਦੇ ਛੇੜਛਾੜ ਦੇ ਨਾਲ ਕੀ ਹੋਇਆ ਕਿ ਸਾਡੀ ਜੈਨੇਟਿਕ ਕੋਡ ਬਦਲ ਗਈ, ਡੀਐਨਏ ਸਾਡਾ ਬਦਲ ਗਿਆ, ਜੈਨੇਟਿਕ ਕੋਡ ਬਦਲ ਗਈ, ਸਾਡੀ ਜਿਹੜੀ ਨੈਚੁਰਲ ਸੁਰੱਖਿਆ ਸੀ ਉਹ ਖਤਮ ਹੋ ਗਈ।
ਹੂੰ।
ਜਿਹੜੇ ਵਾਇਰਸ ਕੱਲ ਤੱਕ ਸਾਡਾ ਨੁਕਸਾਨ ਨਹੀਂ ਸੀ ਕਰਦੇ ਜਾਂ ਸਾਨੂੰ ਅਟੈਕ ਨਹੀਂ ਸੀ ਕਰਦੇ, ਉਹ ਹੁਣ ਕਰਦੇ ਨੇ।
ਹੂੰ।
ਇੱਕ ਤਾਂ ਉਧਰ ਕਹਿਰ ਹੋ ਰਿਹਾ। ਦੂਜਾ, ਡਬਲਯੂ ਐਚ ਓ ਨਾਂ ਦੀ ਇੱਕ ਮਨਹੂਸ ਸੰਸਥਾ ਹੈ, ਉਹ ਇੱਕ ਨੈਸ ਸੰਸਥਾ ਹੈ, ਹੂੰ ਬਦਸਗਨੀ ਸੰਸਥਾ ਹੈ। ਉਹਦਾ ਹਿੰਦੁਸਤਾਨ 'ਚ ਏਜੰਟ ਬੈਠਾ ਆਈ ਸੀ ਐਮ ਆਰ।
ਹੂੰ।
ਇਹਨਾਂ ਨੇ ਕੀ ਕੀਤਾ, ਰਲ ਮਿਲ ਕੇ ਸਰਕਾਰਾਂ ਨੂੰ ਕਾਰਪੋਰੇਟ ਘਰਾਣਿਆਂ ਦੇ ਕੋਲ ਵੇਚ ਦਿੱਤਾ।
ਹੂੰ।
ਵੇਚ ਕੇ ਸਰਕਾਰਾਂ ਏਜੰਟ ਹੋ ਗਈਆਂ ਕਾਰਪੋਰੇਟ ਘਰਾਣਿਆਂ ਦੀਆਂ।
ਹੂੰ।
ਸਰਕਾਰਾਂ ਤੇ ਡਬਲਯੂ ਐਚ ਓ ਚਾਹੁੰਦੇ ਹੀ ਨਹੀਂ ਦਵਾਈਆਂ ਦੇ ਖੋਜਾਂ ਹੋਣ। ਇੱਥੇ ਸਾਡੇ ਇੱਕ ਕਾਨੂੰਨ ਬਣਾਇਆ ਗਿਆ ਦੋ ਹਜ਼ਾਰ ਉੱਨੀ ਦੇ ਵਿੱਚ, New Drug and Clinical Trial Rule। ਉਹਦੇ ਵਿੱਚ ਡਰੱਗ ਸਾਇੰਟਿਸਟਾਂ ਦੇ ਸਾਹਮਣੇ ਵੀਹ ਹਜ਼ਾਰ ਕਰੋੜ ਦਾ ਇੱਕ ਬੈਰੀਅਰ ਖੜਾ ਕਰ ਦਿੱਤਾ ਗਿਆ ਕਿ ਉਹ ਹੀ ਸਾਇੰਟਿਸਟ ਖੋਜ ਕਰੇਗਾ ਜਿਹਦੇ ਕੋਲ ਵੀਹ ਹਜ਼ਾਰ ਕਰੋੜ ਰੁਪਈਆ ਹੋਏਗਾ। ਮੈਂ ਵੀ ਉਹਦਾ ਸ਼ਿਕਾਰ ਹੋਇਆ। ਹੁਣ ਦੁਨੀਆ ਦੀ ਸਭ ਤੋਂ ਵੱਡੀ ਖੋਜ ਹਿੰਦੁਸਤਾਨ 'ਚ ਹੋ ਜਾਂਦੀ ਹੈ, ਇੱਥੇ Punjab 'ਚ ਹੋ ਜਾਂਦੀ ਹੈ। ਪੈਨਸਿਲਿਨ ਦੀ ਖੋਜ ਤੋਂ ਬਾਅਦ ਸਭ ਤੋਂ ਵੱਡੀ ਬਰਾਡ ਸਪੈਕਟਰਮ ਐਂਟੀਵਾਇਰਲ ਡਰੱਗ ਦੀ ਖੋਜ ਇੱਥੇ ਹੁੰਦੀ ਹੈ। ਉਹਦੇ ਸਬੂਤ ਇੱਥੇ ਨੇ ਸਾਡੇ ਕੋਲ ਪਏ ਨੇ। ਹੂੰ ਔਰ ਉਹ ਆਰਐਨਏ ਵਾਇਰਸ ਤੇ ਵੀ ਕੰਮ ਕਰ ਰਹੀ ਹੈ, ਡੀਐਨਏ ਵਾਇਰਸ ਤੇ ਵੀ ਕੰਮ ਕਰ ਰਹੀ ਹੈ। Punjab ਗਵਰਨਮੈਂਟ ਨੇ ਉਹਨੂੰ ਆਯੁਰਵੈਦਿਕ ਦਵਾਈ ਦੇ ਤੌਰ ਤੇ ਮਾਨਤਾ ਦੇ ਦਿੱਤੀ ਹੋਈ ਹੈ, ਐਲਪਰੋਸੋਕਸਮ ਦਵਾਈ।
ਹੂੰ।
ਉਹ ਦਵਾਈ ਨੂੰ ਰੋਕਣ ਵਾਸਤੇ ਡਬਲਯੂ ਐਚ ਓ ਖੜਾ। ਦੁਨੀਆ ਦੀ ਸਭ ਤੋਂ ਵੱਡੀ ਦਵਾਈ ਦੀ ਖੋਜ ਰੋਕੀ ਜਾ ਰਹੀ ਹੈ।
ਹੂੰ।
ਇਹ ਡਬਲਯੂ ਐਚ ਓ ਦੇ ਮੂੰਹ ਤੇ ਚਪੇੜ ਹੈ।
ਹੂੰ।
ਕੁਦਰਤ ਨੇ ਡਬਲਯੂ ਐਚ ਓ ਨੂੰ ਗੋਡਿਆਂ ਭਾਰ ਕਰਨਾ ਸਾਇੰਸ ਦੇ ਸਾਹਮਣੇ, ਕਿਉਂਕਿ ਡਬਲਯੂ ਐਚ ਓ ਤੇ ਆਈ ਸੀ ਐਮ ਆਰ ਤੇ ਸਾਡੀਆਂ ਸਰਕਾਰਾਂ ਮਿਲ ਕੇ ਸਾਇੰਸ ਨਾਲ ਲੜ ਰਹੀਆਂ ਨੇ। ਸਾਇੰਸ ਨਾਲ ਲੜਨ ਦਾ ਮਤਲਬ ਉਹ ਕੁਦਰਤ ਨਾਲ ਲੜ ਰਹੀਆਂ ਨੇ। ਕੁਦਰਤ ਨੇ ਹੀ ਜਿੱਤਣਾ, ਕੁਦਰਤ ਨਾਲ ਲੜ ਕੇ ਕੋਈ ਨਹੀਂ ਅੱਜ ਤੱਕ ਜਿੱਤਿਆ। ਕੁਦਰਤ ਹੀ ਜਿੱਤਦੀ ਹੁੰਦੀ ਹੈ, ਸਾਹਮਣੇ ਕਿੱਡਾ ਤਗੜਾ ਦੁਸ਼ਮਣ ਮਰਜ਼ੀ ਹੋਏ, ਚਾਹੇ ਹੋਏ, ਚਾਹੇ ਹਿਟਲਰ ਹੋਏ, ਚਾਹੇ ਕੋਈ ਵੀ ਹੋਏ, ਕੋਈ ਵੀ ਸਰਕਾਰ ਹੋਏ, ਉਹਨੇ ਹਾਰਨਾ ਹੀ ਹਾਰਨਾ। ਕੁਦਰਤ ਦੇ ਸਾਹਮਣੇ ਹਰ ਕਿਸੇ ਨੇ ਹਾਰਨਾ। ਇਸ ਕਰਕੇ ਇਹ ਹੈ ਕਿ ਕੁਦਰਤ ਨੇ ਉਹ ਦਵਾਈ ਦੀ ਖੋਜ ਨੂੰ ਮਾਨਤਾ ਦਿਵਾਉਣੀ ਹੀ ਦਿਵਾਉਣੀ ਹੈ। ਡਬਲਯੂ ਐਚ ਓ ਕਿੰਨਾ ਮਰਜ਼ੀ ਜ਼ੋਰ ਲਾ ਲੇ, ਆਈ ਸੀ ਐਮ ਆਰ ਕਿੰਨਾ ਮਰਜ਼ੀ ਜ਼ੋਰ ਲਾ ਲੇ, ਮੈਨੂੰ ਲੱਗਦਾ ਕਿ ਇਹ ਬਾਰ-ਬਾਰ ਜਿਹੜੇ ਵਾਇਰਸ ਦੇ ਆਊਟਬ੍ਰੇਕ ਹੋ ਰਹੇ ਆ ਨਾ, ਇਹ ਸ਼ਾਇਦ ਕੁਦਰਤ ਦੀ ਖੇਡ ਹੋਈ ਹੈ।
ਜੇ ਆਪਾਂ ਇਸ ਵਾਇਰਸ ਦੀ ਗੱਲ ਕਰੀਏ ਨਿਪਾਹ ਦੀ, ਇਹ ਕਿਸ ਢੰਗ ਨਾਲ ਇਹ ਫੈਲਦਾ, ਕਿੰਨਾ ਕੁ ਮਤਲਬ ਕਿ ਇਹਦੀ ਇਹਦਾ ਫੈਲਾਅ ਜਿਹੜਾ ਹੈਗਾ ਕਿੰਨਾ ਕੁ ਜ਼ਿਆਦਾ ਹੈਗਾ ਜੇ ਆਪਾਂ Corona ਦੇ ਨਾਲ ਮੁਕਾਬਲਾ ਕਰੀਏ ਤੇ?
ਯਾਦ ਕਰੋ ਦੋ ਹਜ਼ਾਰ ਅਠਾਰਾਂ ਅਠਾਰਾਂ ਨੂੰ ਜਦੋਂ ਪਹਿਲਾ ਮਰੀਜ਼ ਆਇਆ ਸੀ ਕੇਰਲਾ ਦੇ ਵਿੱਚ, ਤੇ ਉਹ ਵਿਚਾਰਾ ਹਸਪੀਟਲ ਗਿਆ, ਉੱਥੇ ਇੱਕ ਨਰਸ ਨੇ ਉਹਦੀ ਬੜੀ ਸੇਵਾ ਕੀਤੀ, ਉਹ ਨਰਸ ਮਰ ਗਈ, ਨਰਸ ਦੀ ਬੇਟੀ ਨੂੰ ਹੋ ਗਿਆ, ਉਹਦੇ ਬੱਚੇ ਨੂੰ ਹੋ ਗਿਆ, ਹੂੰ ਸ਼ਾਇਦ ਉਹਦੀ ਬੇਟੀ ਵੀ ਮਰ ਗਈ ਸੀ।
ਹੂੰ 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 ਹੂੰ
ਉੱਥੇ ਇੱਕ ਟੈਕਨੀਸ਼ੀਅਨ ਸੀ ਜਿਹਨੇ ਉਹਦੇ ਸੈਂਪਲ ਟੈਸਟ ਕੀਤੇ, ਉਹਨੂੰ ਹੋ ਗਿਆ।
ਹੂੰ ਹੂੰ
ਦੇਖੋ ਨਾ, ਕੀ ਕਰੋਗੇ ਤੁਸੀਂ? ਸੈਂਪਲ ਟੈਸਟ ਕਰੋਗੇ, ਲੈਬ ਟੈਕਨੀਸ਼ੀਅਨ ਵੀ ਮਰੇਗਾ, ਨਰਸ ਵਿਚਾਰੀ ਉਹਦੀ ਟ੍ਰੀਟਮੈਂਟ ਕਰ ਰਹੀ ਹੈ ਉਹ ਮਰ ਗਈ। ਹੂੰ ਇਹ ਇਨਫੈਕਟ ਇਨਫੈਕਸ਼ਨ ਤਾਂ ਹੁੰਦੀ ਆ। ਹੁਣ ਇਸ ਕਰਕੇ ਐਮਰਜੈਂਸੀ ਵੀ ਬਹੁਤ ਬੜੀ ਹੈ। ਚਲੋ ਉਹ ਇੱਕ ਚਲੋ ਚੰਗੀ ਗੱਲ ਸੀ ਕਿ ਉਹ ਵਾਇਰਸ ਕੰਟੇਨ ਹੋ ਗਿਆ, ਦੋ ਹਜ਼ਾਰ ਅਠਾਰਾਂ 'ਚ ਵੀ ਕੰਟੇਨ ਹੋ ਗਿਆ, ਹੁਣ ਇਹ ਚੌਥੀ ਵਾਰ ਹੋਇਆ, ਅਸੀਂ ਉਮੀਦ ਕਰਦੇ ਹਾਂ ਕਿ ਇਸ ਵਾਰ ਵੀ ਹੋ ਜਾਏ।
ਅੱਛਾ, ਜਿਸ ਢੰਗ ਨਾਲ ਤੁਸੀਂ ਦੱਸਿਆ ਵੀ ਪਹਿਲਾਂ ਉੱਨੀ ਸੌ ਅਠਾਨਵੇਂ ਚ ਵੀ ਆਇਆ ਸੀਗਾ ਸਿੰਗਾਪੁਰ 'ਚ, ਫਿਰ ਦੋ ਹਜ਼ਾਰ ਅਠਾਰਾਂ 'ਚ ਵੀ, ਤੇ ਚਾਰ ਵਾਰੀ Corona ਆਇਆ ਸੀ, ਫਟਾਫਟ ਸਰਕਾਰਾਂ ਨੇ ਟੀਕੇ ਬਣਾਤੇ ਵੀ ਇਹ ਜੀ ਕੋਵੈਕਸੀਨ ਹੈ ਜੀ, ਇਹ ਫਲਾਣਾ ਕੋਵੀਸ਼ੀਲਡ ਹੈ, ਟੀਕੇ ਬਣਾ ਕੇ ਸਾਹਮਣੇ ਰੱਖਤੇ, ਹੋਰ ਵੀ ਦੂਸਰੇ ਮੁਲਕਾਂ 'ਚ ਵੀ ਟੀਕੇ ਲੱਗ ਬਣੇ।
ਉਨ ਹਾਂ ਹੂੰ
ਇਹਦੇ ਵਾਸਤੇ ਕੋਈ ਟੀਕਾ ਨਹੀਂ ਬਣਾਇਆ ਗਿਆ ਸੀਗਾ?
ਸਰਕਾਰਾਂ ਨੇ ਜਿਹੜੇ ਟੀਕੇ ਬਣਾਏ Corona ਬਾਰੇ, ਉਹ ਅੱਜ ਵੀ ਸਵਾਲਾਂ ਦੇ ਘੇਰੇ 'ਚ ਨੇ, ਉਹਨਾਂ ਦੇ ਡਾਟੇ ਅੱਜ ਵੀ ਸਰਕਾਰਾਂ ਜਾਰੀ ਨਹੀਂ ਕਰ ਰਹੀਆਂ।
ਹੂੰ ਹੂੰ ਹੂੰ
ਇਸ ਕਰਕੇ ਉਹ ਟੀਕੇ ਬਣਾਏ ਸੀ ਕਿ ਉਹ ਪਖੰਡ ਬਣਾਇਆ ਸੀ, ਉਹ ਤੇ ਆਉਣ ਵਾਲੇ ਸਮੇਂ ਦੇ ਲੋਕ ਉਹਦੇ ਬਾਰੇ ਬਹਿਸ ਕਰਨਗੇ।
ਹੂੰ
ਹੂੰ ਤੇ ਇਹਦੇ ਬਾਰੇ ਟੀਕਾ ਤਾਂ ਨਹੀਂ ਬਣਿਆ, ਕੋਈ ਦਵਾਈ ਵੀ ਨਹੀਂ ਹੈਗੀ।
ਹੂੰ
ਜੋ ਦੇ ਰਹੇ ਨੇ ਇਹਦੇ ਵਿੱਚ ਐਂਟੀਵਾਇਰਲ ਦਵਾਈਆਂ ਕੁਝ ਹੈਗੀਆਂ ਨੇ ਜਿਹੜੀਆਂ ਬਹੁਤ ਹੀ ਪ੍ਰਭਾਵਹੀਣ ਨੇ, ਕੋਈ ਉਹਨਾਂ ਦਾ ਖਾਸ ਅਸਰ ਨਹੀਂ ਹੈਗਾ। ਦੂਜਾ ਦੇ ਰਹੇ ਆ ਮੋਨੋਕਲੋਨਲ ਐਂਟੀਬਾਡੀਜ਼, ਤੇ ਮੋਨੋਕਲੋਨਲ ਐਂਟੀਬਾਡੀਜ਼ ਨੇ Corona ਦਾ ਤਾਂ ਕੁਝ ਵਿਗਾੜਿਆ ਨਹੀਂ, Corona ਸਾਹਮਣੇ ਫੇਲ ਹੋਈਆਂ ਤੇ ਹੁਣ ਵੀ ਨਿਪਾ ਸਾਹਮਣੇ ਵੀ ਫੇਲ ਹੀ ਹੋਣਗੀਆਂ।
ਹੂੰ ਹੂੰ
ਇਸ ਕਰਕੇ ਇਹ ਹੈ ਕਿ ਇਹਨਾਂ ਨੂੰ ਮੈਂ ਤਾਂ ਅਪੀਲ ਕਰਦਾ ਆਪਣੀ ਸਰਕਾਰ ਨੂੰ, ਭਾਰਤ ਸਰਕਾਰ ਨੂੰ, ਕੇਰਲਾ ਸਰਕਾਰ ਨੂੰ, ਸਾਰੀਆਂ ਸਰਕਾਰਾਂ ਨੂੰ ਕਿ ਜੇ Punjab ਦੀ ਧਰਤੀ ਉੱਤੇ ਏਡੀ ਵੱਡੀ ਬਰਾਡ ਸਪੈਕਟਰਮ ਐਂਟੀਵਾਇਰਲ ਦਵਾਈ ਦੀ ਖੋਜ ਹੋ ਚੁੱਕੀ ਹੈ ਤੇ ਕਿਉਂ ਨਾ ਇਹ ਵਰਤ ਕੇ ਦੇਖ ਲਓ। ਕੋਈ ਜ਼ਹਿਰ ਥੋੜ੍ਹੀ ਵੇਚ ਰਿਹਾ, ਸਰਕਾਰ ਨੇ ਮਨਜ਼ੂਰੀ ਦਿੱਤੀ ਹੋਈ ਨਾ ਬਣਾਉਣ ਦੀ।
ਹੂੰ
ਐਲਪਰੋਸੌਕਸਮ ਨਾਂ ਦੀ ਦਵਾਈ ਤੁਸੀਂ ਵਰਤ ਕੇ ਤਾਂ ਦੇਖੋ ਇੱਕ ਵਾਰੀ, ਤੁਹਾਡਾ ਹੋ ਸਕਦਾ ਜੇ ਨੇਪਾ ਵਾਇਰਸ ਦੇ ਦੋ ਮਰੀਜ਼ ਵੀ ਠੀਕ ਹੋ ਗਏ ਤੇ ਇਹ ਦੁਨੀਆ ਦੀ ਸਭ ਤੋਂ ਵੱਡੀ ਬ੍ਰੇਕਿੰਗ ਹੋਏਗੀ। ਪਰ ਇਹ ਇਹਨਾਂ ਲੋਕਾਂ ਨੇ ਕਾਰਪੋਰੇਟ ਘਰਾਣਿਆਂ ਦੇ ਸਾਹਮਣੇ ਲੋਕਾਂ ਦੇ ਹਿੱਤ ਜਿਹੜੇ ਆ ਵੇਚ ਕੇ ਖਾ ਲਏ ਹੋਏ ਨੇ।
ਕਿਤੇ ਇਸ ਤਰ੍ਹਾਂ ਤਾਂ ਨਹੀਂ ਮਤਲਬ ਲੱਗਦਾ ਕਿ ਸ਼ਾਇਦ ਇਹ ਬਹੁਤ ਵੱਡੀ ਕਨਸਪੀਰੇਸੀ ਹੋਵੇ, ਸਾਜ਼ਿਸ਼ ਹੋਵੇ ਕਾਰਪੋਰੇਟ ਘਰਾਣਿਆਂ ਨੂੰ ਜਾਂ ਜਿਹੜੀਆਂ ਵੱਡੀਆਂ ਵੱਡੀਆਂ ਦਵਾਈਆਂ ਦੀਆਂ ਕੰਪਨੀਆਂ ਨੇ ਵੀ ਤੁਸੀਂ ਜਾਣ ਬੁੱਝ ਕੇ ਵਾਇਰਸ ਛੱਡ ਦਿਓ ਤੇ ਦਵਾਈਆਂ ਫਿਰ ਅਸੀਂ ਲੋਕਾਂ 'ਚ ਹਾਹਾਕਾਰ ਮਚਾ ਕੇ, ਕੋਈ ਲੱਗਦਾ ਹੈ ਕਿ ਸਾਜ਼ਿਸ਼ ਕਿਤੋਂ ਇੰਟਰਨੈਸ਼ਨਲੀ ਜਾਂ ਕਿਸੇ ਇੱਥੇ?
ਦੇਖੋ, ਸਾਜ਼ਿਸ਼ ਤੇ ਪਹਿਲੀ ਗੱਲ ਤੇ ਸਾਜ਼ਿਸ਼ ਇਹੋ ਹੀ ਨਜ਼ਰ ਆਉਂਦੀ ਹੈ ਕਿ ਤੁਸੀਂ ਵਿਗਿਆਨਕਾਂ ਨੂੰ ਦਵਾਈਆਂ ਦੀ ਖੋਜ ਕਰਨ ਤੋਂ ਮਨਾ ਕਿਉਂ ਕੀਤਾ, ਉਹਨਾਂ ਦੇ ਸਾਹਮਣੇ ਵੀਹ ਹਜ਼ਾਰ ਕਰੋੜ ਰੁਪਏ ਯਾਨੀ ਦੋ ਪੁਆਇੰਟ ਛੇ ਤਿੰਨ ਬਿਲੀਅਨ ਡਾਲਰ ਦਾ ਬੈਰੀਅਰ ਕਿਉਂ ਖੜਾ ਕੀਤਾ?
ਹੂੰ ਹੂੰ ਹੂੰ
ਇਹ ਇਹ ਸਾਜ਼ਿਸ਼ ਨਹੀਂ ਹੈਗੀ। ਦੁਨੀਆ ਦੇ ਜਿੰਨੇ ਵੀ ਸਾਇੰਸਦਾਨ ਹੋਏ ਨੇ ਸਾਰੇ ਭੁੱਖੇ ਨੰਗੇ ਸੀ ਵਿਚਾਰੇ, ਗਰੀਬ ਘਰਾਂ ਚੋਂ ਆਏ ਸੀ। ਉਹਨਾਂ ਨੂੰ ਇਹ ਪਹਿਲਾਂ ਕਹੋ ਤੁਸੀਂ ਵੀਹ ਹਜ਼ਾਰ ਕਰੋੜ ਰੁਪਏ ਲੈ ਕੇ ਆਏ, ਵੀਹ ਹਜ਼ਾਰ ਕਰੋੜ ਰੁਪਏ ਸਾਇੰਟਿਸਟ ਕੋਲ ਕਿੱਥੋਂ ਆ ਗਿਆ? ਤੇ ਵਿਚਾਰਾ ਉਹਦੇ ਘਰ ਤੇ ਰੋਟੀ ਨਹੀਂ ਹੁੰਦੀ।
ਵੈਸੇ ਵੀ ਉਹ ਜਨੂਨੀ ਲੋਕ ਹੁੰਦੇ ਆ ਨਾ, ਉਹ ਕਿਸੇ ਕੈਰੀਅਰ ਕੁਰੀਅਰ ਵੱਲ ਤੇ ਹੁੰਦੇ ਨਹੀਂ ਵਿਚਾਰੇ, ਧਿਆਨ ਸਾਰਾ ਧਿਆਨ ਤੇ ਖੋਜ ਤੇ ਲੱਗਾ ਹੁੰਦਾ, ਘਰ ਦੇ ਵਿੱਚ ਤੇ ਉਹਨਾਂ ਦੇ ਭੰਗ ਹੀ ਭੁੱਜਦੀ ਆ ਨਾ। ਹੂੰ ਤੇ ਜੇ ਕਿਸੇ ਸਾਇੰਸਦਾਨ ਨੇ ਖੋਜ ਕਰ ਲਈ, ਤੁਹਾਂ ਉਹਨੂੰ ਰੋਕ ਲੈਣਾ। ਮੁੜ ਕੇ ਉਹੀ ਖੋਜ ਲੈ ਕੇ ਜਦੋਂ ਕਾਰਪੋਰੇਟ ਘਰਾਣਾ ਇਹਨਾਂ ਕੋਲ ਜਾਂਦਾ, ਉਹਦੇ ਵਿੱਚ ਜਿਹੜਾ ਕਾਨੂੰਨ ਨਵਾਂ ਜਿਹਦਾ ਮੈਂ ਹੁਣ ਜ਼ਿਕਰ ਕਰ ਰਿਹਾ ਸੀ, New Drug and Clinical Trial Rule ਦੋ ਹਜ਼ਾਰ ਉੱਨੀ, ਉਹ ਕਾਨੂੰਨ ਦੇ ਵਿੱਚ ਇੱਕ ਧਾਰਾ ਰੱਖੀ ਚੋਰ ਮੋਰੀ, ਜਿਹਨੂੰ ਬੋਲਦੇ ਆ ਕਲਾਜ਼ ਅੱਸੀ ਸਬ ਕਲਾਸ ਸੱਤ ਐਂਡ ਅੱਠ। ਉਹਦੇ ਵਿੱਚ ਜਦੋਂ ਕਾਰਪੋਰੇਟ ਘਰਾਣਾ ਜਾਂਦਾ, ਉਹਨੂੰ ਇਹ ਐਮਰਜੈਂਸੀ ਯੂਜ਼ ਅਪਰੂਵਲ ਦੇ ਦਿੰਦੇ ਆ ਫਟਾਫਟ ਹੀ। ਕੋਈ ਉਹਦੇ ਤੇ ਡਾਟਾ ਨਹੀਂ, ਕੋਈ ਟਰਾਇਲ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ, ਨਾ ਪੰਜ ਰੁਪਏ ਦੀ ਫੀਸ। ਹੂੰ ਇਹਦਾ ਮਤਲਬ ਹੈ ਕਿ ਸਰਕਾਰਾਂ ਤੇ ਕਾਰਪੋਰੇਟ ਘਰਾਣੇ ਸਾਹਮਣੇ ਵਿਕੀਆਂ ਹੋਈਆਂ ਨੇ। ਇਹ ਤੇ ਇਹ ਤੇ ਸਾਖਸ਼ਾਤ ਦੰਡਵਤ ਪ੍ਰਣਾਮ ਕਰ ਰਹੀਆਂ ਨੇ, ਲੇਟੀਆਂ ਹੋਈਆਂ ਉਹਨਾਂ ਦੇ ਸਾਹਮਣੇ। ਹੂੰ ਔਰ ਸਾਇੰਸ ਸਾਇੰਟਿਸਟਾਂ ਨੂੰ ਨਹੀਂ ਦੇਣੀ ਦੇਣੀ ਕੋਈ ਇਜਾਜ਼ਤ, ਉਹਨਾਂ ਉਹਨਾਂ ਨੂੰ ਤੇ ਧੱਕੇ ਮਾਰ ਕੇ ਬਾਹਰ ਕੱਢ ਦੇਣਾ, ਐਂਟਰੀ ਵੀ ਨਹੀਂ ਦੇਣੀ। ਇਸ ਕਰਕੇ ਇਹਨਾਂ ਉੱਤੇ ਤਾਂ ਕਹਿਰ ਪਏਗਾ। ਜਨਤਾ ਦੇ ਸਾਹਮਣੇ ਜਦੋਂ ਇਹੋ ਜਿਹੀਆਂ ਸੱਚਾਈਆਂ ਜਾਣਗੀਆਂ, ਜਨਤਾ ਨੂੰ ਪਤਾ ਚੱਲੇਗਾ ਕਿ ਸਾਡੀਆਂ ਸਰਕਾਰਾਂ ਕਿੰਨੀਆਂ ਗਿਰੀਆਂ ਹੋਈਆਂ ਨੇ, ਇਹ ਡਬਲਯੂ ਐਚ ਓ ਕਿੰਨੀ ਨੀਚ ਸੰਸਥਾ ਹੈ। ਤੇ ਲੋਕੀ ਇਹਨਾਂ ਦਾ ਇਹਨਾਂ ਨੂੰ ਮੈਂ ਕਹਿੰਦਾ ਕਿ ਚਲੋ ਹੁਣ ਸ਼ਬਦ ਕੁਝ ਵੱਡੇ ਨਿਕਲਣ ਲੱਗੇ ਸੀ ਮੂੰਹੋਂ, ਇਹਨਾਂ ਨੂੰ ਇਹਨਾਂ ਨਾਲ ਹੋਣੀ ਇਦਾਂ ਹੀ ਚਾਹੀਦੀ ਹੈ। ਇਹਨਾਂ ਨੂੰ ਭੱਜਿਆਂ ਨੂੰ ਵਾਹਣ ਨਹੀਂ ਮਿਲਣੇ ਚਾਹੀਦੇ।
ਸੋ ਆਪਾਂ ਪਬਲਿਕ ਦੀ ਗੱਲ ਕਰਾਂਗੇ, ਆਮ ਜਿਹੜੇ ਸਾਡੇ ਵਰਗੇ ਆਮ ਇਨਸਾਨ ਨੇ ਉਹਨਾਂ ਦੀ ਗੱਲ ਕਰਾਂਗੇ, ਕਿਸ ਢੰਗ ਨਾਲ ਆਪਾਂ ਨੂੰ ਬਚਾਅ ਦੇ ਜਾਂ ਮਤਲਬ ਕਿ ਕੀ ਕਰਨਾ ਚਾਹੀਦਾ, ਪ੍ਰੀਕਾਸ਼ਨਸ ਕੀ ਲੈਣੇ ਚਾਹੀਦੇ ਨੇ? ਬਈ ਚਲੋ ਸ਼ੁਕਰ ਹੈ ਕਿ ਅਸੀਂ ਵੱਡੀ ਜਿਹੜੀ ਆਬਾਦੀ ਹੈਗੀ ਹੈ ਇਹ ਬਚੀ ਹੋਈ ਹੈ ਤੇ ਪ੍ਰਮਾਤਮਾ ਕਰੇ ਬਚੀ ਰਵੇ, ਕੋਈ ਇਹੋ ਜਿਹੀ ਚੀਜ਼ ਨਾ ਹੋਵੇ, ਪਰ ਫਿਰ ਵੀ ਪ੍ਰੀਕਾਸ਼ਨਸ ਦੇ ਤੌਰ ਤੇ ਕਿਸ ਢੰਗ ਨਾਲ ਕਰਨਾ ਚਾਹੀਦਾ ਹੈ?
ਦੇਖੋ ਜੀ, ਮੈਂ ਤੇ ਕਹਾਂਗਾ ਕਿ ਜਿਹੜੇ ਜਿਹੜੇ ਇਲਾਕੇ 'ਚ, ਕਿਉਂਕਿ ਹੁਣ ਸੱਤ ਕੰਟੇਨਮੈਂਟ ਜ਼ੋਨ ਉਹਨਾਂ ਬਣਾਏ ਨੇ ਹੁਣ ਹੁਣ ਤੱਕ ਦੀ ਖਬਰ, ਇਸ ਘੰਟੇ ਤੱਕ ਦੀ ਖਬਰ, ਸੱਤ ਕੰਟੇਨਮੈਂਟ ਜ਼ੋਨ ਬਣਾਏ ਨੇ ਚਾਰ ਜ਼ਿਲ੍ਹਿਆਂ ਦੇ ਵਿੱਚ।
ਹੂੰ ਹੂੰ ਹੂੰ
ਤੇ ਜਿਹੜੇ ਲੋਕ ਉੱਥੇ ਹੈਗੇ ਨੇ, ਤੁਸੀਂ ਇਦਾਂ ਕਰੋ ਕਿ ਉੱਥੇ ਨਾਰੀਅਲ ਬਹੁਤ ਹੁੰਦਾ, ਨਾਰੀਅਲ ਪੀਓ, ਕੋਈ ਉਹ ਚੀਜ਼ਾਂ ਖਾਓ ਜਿਵੇਂ ਵਿਟਾਮਿਨ ਸੀ ਹੋ ਗਿਆ, ਆਪਣੀ ਇਮਿਊਨਿਟੀ ਨੂੰ ਬੂਸਟ ਕਰੋ, ਆਪਣੀ ਸਿਹਤ ਦਾ ਖਿਆਲ ਰੱਖੋ।
ਹੂੰ
ਅਗਰ ਸਰਦੀ ਜ਼ੁਕਾਮ ਕੋਈ ਵੀ ਕਿਸੇ ਨੂੰ ਹੈਗਾ, ਨੱਕ ਚੱਲ ਰਿਹਾ ਜਾਂ ਸਿਰ ਦਰਦੀ ਜਾਂ ਬੁਖਾਰ ਹੈ, ਤੇ ਜਾ ਕੇ ਆਪਣੇ ਆਪ ਨੂੰ ਚੈੱਕ ਜ਼ਰੂਰ ਕਰਾਓ, ਕਿਉਂਕਿ ਹੁਣ ਤੱਕ ਸੱਤ ਸੌ ਲੋਕਾਂ ਦੇ ਹੀ ਟੈਸਟ ਕਰ ਪਾਈ ਹੈ ਸਰਕਾਰ, ਕਿਉਂਕਿ ਨੇਪਾ ਵਾਇਰਸ ਦੀ ਜਿਹੜੀ ਟੈਸਟਿੰਗ ਆ ਇਹ ਥੋੜੀ ਕੰਪਲਿਕੇਟਡ ਹੈ।
ਇਹ ਇਹ ਮੈਂ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਇੱਕ ਚੀਜ਼ ਕਿ ਇਹ ਸਿੰਪਟਮ ਸੇਮ ਹੀ ਹੈ ਜਿੱਦਾਂ ਦੇ ਕਰੋਨਾ ਦੇ?
ਬਿਲਕੁਲ ਬਿਲਕੁਲ ਉਹੀ ਸਿੰਪਟਮ ਨੇ, ਬਸ ਹੁੰਦਾ ਕੀ ਹੈ ਕਿ ਸਿਰ ਦਰਦ ਦਾ ਲੈਵਲ ਜ਼ਿਆਦਾ ਹੁੰਦਾ, ਬਹੁਤ ਜ਼ਿਆਦਾ ਹੁੰਦਾ, ਸਿਰ ਦਰਦ ਕੰਟਰੋਲ 'ਚ ਨਹੀਂ ਹੁੰਦੀ, ਫਿਰ ਇੰਨੀ ਕਿਉਂਕਿ ਸਵੈਲਿੰਗ ਹੋ ਜਾਂਦੀ ਨਾ ਦਿਮਾਗ ਦੇ ਵਿੱਚ, ਫਿਰ ਬੁਖਾਰ ਇੰਨਾ ਤੇਜ਼ ਹੋ ਜਾਂਦਾ, ਫਿਰ ਬੰਦਾ ਮਰ ਜਾਂਦਾ ਬਾਅਦ 'ਚ। ਪਹਿਲਾਂ ਪਹਿਲੇ ਸਿੰਪਟਮ ਕਰੋਨਾ ਵਾਲੇ ਹੀ ਹੈ ਸਟਾਰਟਿੰਗ ਵਾਲੇ।
ਬੜਾ ਡਾਕਟਰ ਸਾਹਿਬ ਗੱਲਾਂ ਸੁਣ ਸੁਣ ਕੇ ਨਾ ਜੋ ਜਾਣਕਾਰੀਆਂ ਮਿਲਦੀਆਂ ਪਈਆਂ, ਸੁਣ ਸੁਣ ਕੇ ਬੜਾ ਡਰ ਲੱਗਦਾ ਕਿ ਸੰਸਾਰ 'ਚ ਹੋ ਕੀ ਰਿਹਾ।
ਤੁਹਾਨੂੰ ਲੱਗਦਾ ਨਹੀਂ ਕੋਈ ਉਹ ਸਾਇੰਸ ਵਾਲੀ ਫਿਲਮ ਦੇਖ ਰਹੇ ਹੋ, ਬੜੀ ਭਿਆਨਕ ਜੀ?
ਅਜੇ ਬਿਲਕੁਲ ਬਿਲਕੁਲ, ਜਿੱਦਾਂ ਉਹ ਹਾਲੀਵੁੱਡ ਦੀਆਂ ਫਿਲਮਾਂ ਦੇਖੀ ਦੀਆਂ, ਬੜਾ ਡਰ ਲੱਗਦਾ, ਖਤਰਨਾਕ
ਖਤਰਨਾਕ ਜੀਆਂ, ਰੈਜ਼ੀਡੈਂਟ ਈਵਲ ਵਰਗੀਆਂ, ਉਹੀ ਚੀਜ਼ ਹੋਣ ਵਾਲੀ ਹੈ।
ਉਹ ਚੀਜ਼
ਕੁਦਰਤ ਕਰ ਦੇਗੀ ਉਹ ਕੁਝ, ਕਿਉਂਕਿ ਡਬਲਯੂ ਐਚ ਓ ਨੇ ਗੰਦ ਹੀ ਇੰਨਾ ਪਾਇਆ ਹੋਇਆ, ਆਈ ਸੀ ਐਮ ਆਰ ਨੇ ਗੰਦ ਹੀ ਇੰਨਾ ਪਾਇਆ ਹੋਇਆ, ਇਹਨਾਂ ਨੂੰ ਰੋਕਣ ਵਾਸਤੇ ਕੁਦਰਤ ਨੂੰ ਕੁਝ ਇਹੋ ਜਿਹਾ ਹੀ ਕਰਨਾ ਪੈਣਾ ਤਾਂ ਹੀ ਜਾ ਕੇ ਨਾ ਇਹ, ਕਿਉਂਕਿ ਸਾਇੰਟਿਸਟ ਵਿਚਾਰੇ ਕੀ ਕਰਨ, ਉਹਨਾਂ ਨੇ ਤਾਂ ਖੋਜਾਂ ਕਰਨੀਆਂ। ਸਾਇੰਟਿਸਟ ਤੇ ਚਾਹ ਦੀ ਰੇਹੜੀ ਵੀ ਨਹੀਂ ਲਾ ਸਕਦਾ ਨਾ, ਉਹ ਤੇ ਪਾਨ ਦਾ ਖੋਖਾ ਵੀ ਨਹੀਂ ਲਾ ਸਕਦਾ, ਉਹਨੂੰ ਤਾਂ ਸਿਰਫ ਦਵਾਈਆਂ ਦੀ ਖੋਜ ਕਰਨੀ ਹੁੰਦੀ ਹੈ। ਦਵਾਈਆਂ ਦੀ ਖੋਜ ਤੁਸੀਂ ਸਾਇੰਟਿਸਟ ਨੂੰ ਕਰਨ ਨਹੀਂ ਦੇਣੀ, ਕਾਰਪੋਰੇਟ ਘਰਾਣਿਆਂ ਕੋਲੋਂ ਉਮੀਦ ਕਰਨੀ ਹੈ, ਕਾਰਪੋਰੇਟ ਘਰਾਣਿਆਂ ਨੇ ਤਾਂ ਲੋਕਾਂ ਨੂੰ ਲੁੱਟਣਾ, ਉਹ ਕਿਉਂ ਖੋਜ ਕਰਨਗੇ?
ਆਹ ਕਹਾਣੀ।
ਚਲੋ ਡਾਕਟਰ ਸਾਹਿਬ, ਅਸੀਂ ਤੇ ਇਹੀ ਉਸ ਪ੍ਰਮਾਤਮਾ ਅੱਗੇ, ਉਸ ਮਾਲਕ ਦੇ ਅੱਗੇ, ਵਾਹਿਗੁਰੂ ਅੱਗੇ ਇਹੀ ਫਰਿਆਦ ਕਰਦੇ ਹਾਂ ਵੀ ਇਹ ਸੰਸਾਰ ਦੇ ਵਿੱਚ ਕੋਈ ਹੁਣ ਇਹੋ ਜਿਹੀ ਕੋਈ ਨਾ ਚੀਜ਼ ਫੈਲੇ, ਉੱਥੇ ਹੀ ਰਵੇ, ਉੱਥੇ ਹੀ ਰੁਕ ਜੇ, ਤਾਂ ਕਿ ਸ਼ਾਂਤੀ ਜਿਹੜੀ ਹੈ ਪੂਰੇ ਸੰਸਾਰ ਦੇ ਵਿੱਚ ਫੈਲ ਸਕੇ। ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ।
ਧੰਨਵਾਦ।